ਦੁਤੀਆ ਦੋ ਕਰ ਜਾਣੇ ਅੰਗ, ਮਾਇਆ ਬ੍ਰਹਮ ਰਮੇ ਸਭ ਸੰਗ।
ਆ ਦੇਖੋ, ਜਿਹੜਾ ਆਦਿ ਪੁਰਖ ਹੈ ਉਹਦੀ ਗੱਲ ਆ ਗਈ ਹੁਣ। ਉਹਦੇ ਦੋ ਅੰਗ ਜਾਣਨੇ ਚਾਹੀਦੇ ਨੇ, ਆਦਿ ਪੁਰਖ ਦੇ ਇੱਕ ਨਹੀਂ ਹੁੰਦਾ। ਦੁਤੀਆ
ਦੋ ਕਰ ਜਾਣੇ ਅੰਗ।
ਦੂਜ ਆ ਗਈ ਨਾ ਉਧਰ। ਆਦਿ ਪੁਰਖ ਇੱਕ ਦੀ ਗੱਲ ਕੀਤੀ ਹੈ, ਦੂਜ ਆ ਗਈ। ਦੁਤੀਆ ਇਹ ਤਾਂ ਦੋ ਕੀ ਹੈ? ਚਿੱਤ ਔਰ ਮਨ। ਦੋ ਅੰਗ ਉਹਦੇ ਇੱਕ ਦੇ ਹੀ ਨੇ। ਦੋ ਕਰ ਜਾਣਾ
ਅੰਗ।
ਇੱਕ ਬਾਂਹ ਹੈ, ਇੱਕ ਬਾਂਹ ਹੈ, ਦੋ ਹੀ ਸਰੀਰ ਦੇ ਅੰਗ ਨੇ। ਇੱਕ ਸੱਜਾ ਔਰ ਖੱਬਾ ਹੱਥ ਸਰੀਰ ਦੇ ਅੰਗ ਨੇ ਨਾ ਦੋ, ਇੱਕ ਦੇ ਦੋ ਅੰਗ ਨੇ, ਮਨ ਔਰ ਚਿੱਤ। ਜਿਹੜਾ ਸਰੀਰ 'ਚ ਰਲਿਆ ਹੋਇਆ ਉਹ ਖੱਬਾ ਹੱਥ ਹੈ, ਜਿਹੜਾ ਸਾਹ ਰਿਹਾ ਉਹ ਸੱਜਾ ਹੱਥ ਹੈ। ਦੋਏ ਅੰਗ ਇੱਕ ਦੇ ਨੇ, ਆਦਿ ਪੁਰਖ ਦੇ ਹੱਥ ਅੰਗ ਨੇ ਦੋ। ਦੋ ਕਰ ਜਾਣਾ ਅੰਗ।
ਅੰਗ।
ਬਾਕੀ ਰਹਿ ਗਈ ਮਾਇਆ ਦੀ ਗੱਲ। ਮਾਇਆ ਤਾਂ ਕਹਿੰਦਾ ਹਮੇਸ਼ਾ ਨਾਲੇ ਰਹਿੰਦੀ ਹੈ। ਮਾਇਆ ਤਾਂ ਬ੍ਰਹਮ ਦੇ ਨਾਲੇ ਰਹੂਗੀ, ਮਾਇਆ ਕਿਵੇਂ ਚਲੀ ਜਾਊਗੀ ਕਿਤੇ? ਬ੍ਰਹਮ ਸਰਵ ਵਿਆਪੀ ਹੈ, ਮਾਇਆ ਤਾਂ ਵਿੱਚੇ ਰਹੂਗੀ। ਮਾਇਆ ਨਹੀਂ ਕਿਤੇ ਜਾਂਦੀ ਹੁੰਦੀ, ਮਾਇਆ ਹਮੇਸ਼ਾ ਹੀ ਨਾਲ ਰਹਿੰਦੀ ਹੈ। ਮਾਇਆ ਬ੍ਰਹਮ ਰਵੈ ਸਦ ਸੰਗ।
ਬ੍ਰਹਮ ਸਦ ਸੰਗ।
ਪਰ ਜਦ ਇੱਕ ਹੈ, ਜਦ ਮਾਇਆ ਤੋਂ ਨਿਰਲੇਪ ਹੈ, ਜਦ ਦੋ ਬਣ ਜਾਂਦੇ ਫਿਰ ਮਾਇਆ ਨੂੰ ਜਿਉਂਦੀ ਕਰਦਾ, ਫਿਰ ਮਾਇਆ 'ਚ ਖੇਡਦਾ। ਦੋ ਥਾਂ ਹੋ ਕੇ ਮਾਇਆ ਨਾਲ ਰਲਦਾ ਹੈ, ਸਾਬਤ ਮਾਇਆ ਨਾਲ ਨਹੀਂ ਰਲ ਸਕਦਾ। ਦੋ ਅੰਗ ਬਣਾ ਕੇ ਇੱਕ ਹੱਥ 'ਚ ਮਾਇਆ ਰੱਖਦਾ,
ਬਾਰਜ ਕਰਤਾ
ਹਾਂ, ਇੱਕ ਹੱਥ 'ਚ ਸਰੀਰ ਰੱਖਦਾ, ਇੱਕ ਹੱਥ ਸਰੀਰ ਨੂੰ ਤਾਕਤ ਦਿੰਦਾ, ਇੱਕ ਹੱਥ ਅਡੋਲ ਰਹਿੰਦਾ, ਇੱਕ ਹੱਥ ਉਹਨੂੰ ਪਾ ਕੇ ਰੱਖਦਾ ਆਪਣੇ ਮੂਲ ਨੂੰ ਪਿੱਛੇ, ਇੱਕ ਹੱਥ ਤਾਂ ਰੱਖਦਾ ਸੱਚਖੰਡ ਨਾਲ, ਅੱਧਾ ਹੀ ਆਉਂਦਾ ਮਾਇਆ 'ਚ। ਇੱਕ ਹੱਥ ਸੱਚ ਨੂੰ ਪਾਇਆ ਹੋਇਆ, ਇੱਕ ਹੱਥ ਝੂਠ ਨੂੰ ਪਾਇਆ। ਝੂਠ ਕੀ ਹੈ? ਸਰੀਰ। ਇੱਕ ਹੱਥ ਸੱਚ ਨੂੰ ਪਾਇਆ। ਚਿੱਤ ਸਚਿਆਰਾ, ਮਨ ਕੂੜਿਆਰਾ। ਮਨ ਕਰਕੇ ਕੂੜਿਆਰਿਆ, ਚਿੱਤ ਕਰਕੇ ਸਚਿਆਰਾ। ਜੇ ਮਨ ਸਚਿਆਰਾ ਹੋ ਗਿਆ, ਦੋ ਇੱਕ ਹੋ ਗਏ। ਕਿਵ ਸਚਿਆਰਾ ਹੋਈ ਹੈ।
ਹੋਈ ਹੈ।
ਸਚਿਆਰਾ ਤਾਂ ਮਨ ਕਰਕੇ ਹੀ ਨਹੀਂ ਨਾ ਹੈ। ਅੱਧਾ ਸਚਿਆਰਾ, ਅੱਧਾ ਕੂੜਿਆਰਾ, ਦੋ ਹੀ ਅੰਗ ਨੇ। ਮਾਇਆ ਨਾਲੇ ਰਹਿੰਦੀ ਹੈ, ਪਰ ਜਾਂ ਇੱਕ ਹੋ ਜਾਂਦਾ ਹੈ, ਮਾਇਆ ਨਾਲ ਸੰਪਰਕ ਨਹੀਂ ਰਹਿੰਦਾ ਫਿਰ ਇਹਦਾ। ਹਾਂਜੀ, ਮਾਇਆ ਬ੍ਰਹਮ ਰਵੈ
ਸਭ ਸੰਗ, ਰਮੇ ਸਭ ਸੰਗ।
ਸਦ ਸੰਗ।
ਮਾਇਆ ਵਿੱਚੇ ਸੀ, ਇਹਦੇ ਵਿੱਚੋਂ ਹੀ ਪੈਦਾ ਕੀਤੀ ਹੈ ਮਾਇਆ। ਮਾਇਆ ਕਿੱਥੇ ਸੀ? ਮਾਇਆ ਆਈ ਕਿੱਥੋਂ ਫਿਰ?
ਵਿੱਚੇ ਸੀ।
ਵਿੱਚੇ ਸੀ ਮਾਇਆ। ਮਾਇਆ ਦੇ ਵਿੱਚੇ ਸਮਾ ਜਾਂਦੀ ਹੈ, ਵਿੱਚੇ ਪ੍ਰਗਟ ਹੁੰਦੀ ਹੈ। ਉਹ ਮਾਇਆ ਦਾ ਰੂਪ ਹੋਰ ਹੈ, ਆ ਮਾਇਆ ਦਾ ਰੂਪ ਹੋਰ ਹੈ। ਮਾਇਆ ਦੇ ਵੀ ਦੋ ਹਿੱਸੇ ਬਣ ਗਏ, ਆਕਾਸ਼ ਅੱਡ ਹੈ, ਇਹ ਅੱਡ ਹੈ। ਮਾਇਆ ਦੇ ਦੋ ਹਿੱਸੇ ਨਹੀਂ ਕਰੇ। ਮਾਇਆ ਵੀ ਸਾਬਤ ਨਹੀਂ ਰਲਦੀ ਚੇਤਨ ਦੇ ਵਿੱਚ, ਮਾਇਆ ਵੀ ਡਿਵਾਈਡ ਹੋ ਕੇ ਰਲਦੀ ਹੈ। ਹਵਾ ਵੀ ਨਹੀਂ ਰਲਦੀ, ਆ ਕੇ ਪਾਣੀ ਉਹ ਰਲਦਾ। ਪਾਣੀ ਦਾ ਬੁਲਬੁਲਾ ਨਾ ਸਰੀਰ, ਹਵਾ ਦਾ ਬੁਲਬੁਲਾ ਕਿਹਾ ਨਹੀਂ ਹੈ। ਬਸ ਹਵਾ ਦਾ ਤਾਂ ਥੰਮਿਆ ਹੋਇਆ ਬੁਲਬੁਲਾ, ਹਵਾ ਨੇ ਤਾਂ ਪਵਨ ਕਾ ਥੰਮਾ, ਉਹ ਤਾਂ ਥੰਮਾ ਹੀ ਹੈ। ਬੁਲਬੁਲਾ ਫੁੱਟ ਜਾਂਦਾ, ਹਵਾ ਕਿੱਥੇ ਹੁੰਦੀ? ਹਵਾ ਤਾਂ ਅੰਦਰ ਵੀ ਅੱਡ ਹੈ, ਮਿਕਸ ਨਹੀਂ ਹੋਈ ਹੋਈ। ਜੇ ਅੰਦਰ ਬੁਲਬੁਲੇ ਹਵਾ, ਉਹ ਵੀ ਅੱਡ ਹੈ। ਬੁਲਬੁਲਾ ਫੁੱਟਿਆ, ਹਵਾ ਬਾਹਰ। ਪਾਣੀ ਨਿਚੋੜ ਕੇ ਤਾਂ ਨਿਕਲਦੀ ਨਹੀਂ ਹਵਾ, ਪਾਣੀ ਨਿਚੋੜਨਾ ਪੈਂਦਾ ਹਵਾ 'ਚ। ਤੁਸੀਂ 2 ਕਿਲੋਮੀਟਰ ਥੱਲੇ ਹਵਾ ਮਾਰੋ, ਉੱਤੇ ਆਊ ਬੁਲਬੁਲਾ ਬਾਹਰ। ਜਿੰਨੀ ਹਵਾ ਥੱਲੇ ਛੱਡੋਗੇ ਉਨੀ ਬਾਹਰ ਆਊਗੀ, ਇਹ ਨਹੀਂ ਮਿਕਸ ਹੁੰਦੀ ਹੈ ਵਿੱਚ। ਬਸ ਦੋ ਤੱਤ ਤਾਂ ਬਾਹਰ ਰਹਿ ਗਏ, ਇੱਕ ਹਵਾ, ਇੱਕ ਆਕਾਸ਼। ਆਕਾਸ਼ ਤਾਂ ਰਲਦਾ ਜ਼ਰੂਰ ਚੇਤਨ ਨਾਲ, ਆਕਾਸ਼ ਤਾਂ ਛੱਡਿਆ ਨਹੀਂ ਜਾ ਸਕਦਾ। ਹਵਾ ਅੱਡ ਹੈ, ਪਾਣੀ ਪੌਣ ਸਰੀਰ, ਪਰ ਹਵਾ ਦੀ ਉਹ ਲੋੜ ਹੈ ਇਹਨੂੰ
ਥੰਮਣ
ਖੂਨ ਸਾਫ਼ ਕਰਨ ਵਾਸਤੇ, ਸਾਹ ਆਉਣ ਵਾਸਤੇ ਲੋੜ ਹੈ, ਸਰੀਰ ਵਾਸਤੇ ਲੋੜ ਹੈ ਹਵਾ ਦੀ, ਪਰ ਮਿਕਸ ਨਹੀਂ ਹੈ। ਫਿਰ ਜਿਵੇਂ ਆਤਮਾ ਮਿਕਸ ਨਹੀਂ ਹੈ, ਆਤਮਾ ਦਾ ਸੰਪਰਕ ਜ਼ਰੂਰ ਹੈ ਸਰੀਰ ਨਾਲ, ਸੰਪਰਕ ਹੈ। ਇਵੇਂ ਹਵਾ ਦਾ ਸੰਪਰਕ ਹੈ, ਮਿਕਸ ਵੀ ਨਹੀਂ ਹੈ, ਸੰਪਰਕ ਹੈ। ਜੀਵਨ ਹੈ, ਸਰੀਰ ਕਰਕੇ ਜੀਵਨ। ਹਾਂਜੀ,
ਨਾ ਉਹ ਬੜ੍ਹੇ ਨਾ ਘਟਤਾ ਜਾਏ।
ਅਸਲ ਦੇ ਵਿੱਚ ਤਾਂ ਜੀਵਨ ਹੈਗਾ ਚੇਤਨ ਸਰੀਰ ਦਾ, ਜਿੰਨਾ ਚਿਰ ਚੇਤਨ ਵਿੱਚ ਹੈ ਓਨਾ ਚਿਰ ਜੀਵਨ। ਚੇਤਨ ਬਾਹਰ ਨਿਕਲ ਗਿਆ ਫਿਰ ਜੀਵਨ ਖਤਮ ਹੋ ਗਿਆ। ਮਾਇਆ ਦਾ, ਸਰੀਰ ਦਾ ਜੀਵਨ ਖਤਮ। ਸਰੀਰ ਦਾ ਜੀਵਨ, ਜੀਵਨ ਅਸਲ ਸਰੀਰ ਦਾ ਹੁੰਦਾ, ਉਹਦਾ ਕਾਹਦਾ ਜੀਵਨ? ਉਹਦਾ ਹਰ ਵਾਰ ਜਿਉਂਦੀ ਹੋਈ ਹੈ। ਜੀਵ ਦਾ ਜੀਵਨ ਨਹੀਂ ਹੁੰਦਾ, ਜੀਵ ਤਾਂ ਹਰ ਵਾਰ ਜਿਉਂਦਾ ਹੀ ਹੈ। ਜੀਵ ਤਾਂ ਨਾ ਹੈ ਉਹਦਾ ਜਿਹੜਾ ਹਰ ਵਾਰ ਜਿਉਂਦਾ ਰਹਿੰਦਾ। ਜੀਵਨ ਸਰੀਰ ਦੇ ਨਾਲ ਦਾ ਜੀਵਨ ਹੈ। ਜਗ ਜੀਵਨ, ਜਗ ਸਰੀਰ ਹੈ ਨਾ। ਜਗ ਜੀਵਨ ਪੁਰਖ ਤਿਆਗ ਕੇ ਲੱਗੀ ਮਾਇਆ ਤੋਂ। ਜਗ ਜੀਵਨ ਪੁਰਖ ਦੀ ਗੱਲ ਕਰਦਾ, ਮਾਇਆ ਤੇ ਕੀ ਲੈਣਾ? ਮਾਇਆ ਦਾ ਸਰੀਰ ਨੂੰ ਲੋੜ ਹੈ, ਤੈਨੂੰ ਜਗ ਜੀਵਨ ਦੀ ਲੋੜ ਹੈ।
ਹਾਂਜੀ,
ਨਾ ਉਹ ਬੜੇ ਨਾ ਘਟਦਾ ਜਾਏ, ਉਹ ਕੁੱਲ ਨਿਰੰਜਣ ਏਕੇ ਭਾਏ।
ਨਾ ਉਹ ਬੜੇ ਨਾ ਘਟਦਾ ਜਾਏ। ਕਿਉਂ? ਦੋ ਅੰਗ ਨੇ ਨਾ, ਦੁਤੀਆ ਦੋਏ ਕਰ ਜਾਣੇ ਅੰਗ, ਮਾਇਆ ਬ੍ਰਹਮ ਰਵੈ ਸਭ ਸੰਗ। ਉਹ ਘਟਦਾ ਵੱਧਦਾ ਨਹੀਂ ਹੁੰਦਾ, ਇੱਕੇ ਰਹਿੰਦਾ ਹੈ। ਅੰਗ ਦੋ ਨੇ, ਇਹ ਇੱਕੇ ਰਹਿਣਾ, ਘਟਦਾ ਵੱਧਦਾ ਨਹੀਂ ਹੈ, ਬੜਾ ਨਹੀਂ ਹੁੰਦਾ ਹੈਗਾ ਨਾ ਛੋਟਾ ਹੁੰਦਾ, ਨਾ ਇਹ ਘਟੇ ਨਾ ਵੜਤਾ ਜਾਏ,
ਨਾ ਉਹ ਬੜੇ ਨਾ ਘਟਦਾ ਜਾਏ, ਉਹ ਕੁੱਲ ਨਿਰੰਜਣ ਏਕੇ ਭਾਏ।
ਹਾਂ ਨਾ ਉਹ ਬੜੇ ਨਾ ਘਟਦਾ ਜਾਏ। ਕੁੱਲ ਨਾ ਜਾਣੇ ਕਿ ਸਿਰਫ ਇੰਨਾ ਵੀ ਸੁੱਤਾ ਕਿੰਨਾ ਪਿਆ, ਕਿੰਨੇ ਪਰਸੈਂਟ ਸੁੱਤਾ, ਕਿੰਨੇ ਪਰਸੈਂਟ ਜਾਗਦਾ ਹੈ। ਇੱਕੋ ਜਿੰਨਾ ਏਰੀਆ ਸੁੱਤਾ ਪਿਆ ਓਨਾ ਏਰੀਆ ਜਿਹਦੇ ਹਨੇਰਾ ਹੈ, ਜਿੰਨਾ ਏਰੀਆ ਜਾਗਦਾ ਓਨਾ ਏਰੀਆ ਚਾਨਣ। ਆਕਾਰ ਨਾ ਘਟਿਆ ਨਾ ਵਧਿਆ, ਆਕਾਰ ਓਡਾ ਹੀ ਹੈ। ਆਕਾਰ ਨਹੀਂ ਇਹਦਾ ਘਟਿਆ ਵਧਿਆ, ਆਕਾਰ ਓਡਾ ਹੀ ਹੈ। ਅਗਿਆਨਤਾ ਕਿੰਨੇ ਥਾਂ ਜਾ, ਗਿਆਨ ਕਿੰਨੇ ਥਾਂ ਜਾ, ਚਾਨਣ ਕਿੰਨੇ ਥਾਂ ਜਾ, ਰੋਸ਼ਨੀ ਕਿੰਨੇ ਥਾਂ ਜਾ, ਕਿੰਨਾ ਏਰੀਆ, ਕਿੰਨਾ ਇਹਦਾ ਸਰੀਰ ਸੁੱਤਾ ਪਿਆ ਸੁੰਨ ਹੋਇਆ ਹੋਇਆ, ਕਿੰਨਾ ਜਾਗਦਾ। ਬਸ ਇਹ ਗੱਲ।
ਉਹ ਕੁੱਲ ਨਿਰੰਜਣ ਏਕੇ ਭਾਏ।
ਅਕੁਲ ਨਾ ਜਾਣਾ, ਅਕੁਲ ਹੈ, ਕੁੱਲ ਰਹਿਤ ਹੈ, ਸਰੀਰ ਨਹੀਂ ਹੈ। ਜਿਹਦਾ ਸਰੀਰ ਹੁੰਦਾ ਨਾ, ਕੁਲਾਂ ਸਰੀਰ ਦੀਆਂ ਬਣਾਈਆਂ ਹੋਈਆਂ ਸਾਡੀਆਂ। ਆਤਮਾ ਦੀ ਕੋਈ ਕੁੱਲ ਨਹੀਂ ਹੁੰਦੀ। ਆਤਮਾ ਦੀ ਕੁੱਲ ਕਾਹਦੀ ਹੈ? ਇੱਕੋ ਹੀ ਕੁੱਲ ਹੈ। ਫਿਰ ਕੁਲਾਂ ਉੱਥੇ ਬਣਾਉਣ ਪੈਂਦੀਆਂ ਜਿੱਥੇ ਇੱਕ ਤੇ ਜ਼ਿਆਦਾ ਹੋਣ ਕੁਲਾਂ। ਜਿੱਥੇ ਇੱਕ ਦੇ ਬਿਨਾਂ ਕੋਈ ਦੂਈ ਗੱਲੇ ਨਾ ਹੋਵੇ, ਉੱਥੇ ਕੁਲਾਂ ਦਾ ਮਤਲਬ ਕੀ ਰਹਿ ਗਿਆ? ਉਹਨੂੰ ਅਕੁਲ ਕਹਿੰਦੇ ਨੇ। ਕੁਲਾਂ ਨੇ ਬਣਾਈਆਂ ਹੋਈਆਂ ਇੱਥੇ ਸੰਸਾਰ 'ਚ। ਸੱਪਾਂ ਦੀਆਂ ਕੁਲਾਂ ਨੇ, ਆਦਮੀਆਂ ਦੀਆਂ ਕੁਲਾਂ ਨੇ, ਡੰਗਰਾਂ ਦੀਆਂ ਕੁਲਾਂ ਨੇ ਬਣਾਈਆਂ ਹੋਈਆਂ ਨੇ, ਮੰਨੀਆਂ ਹੋਈਆਂ ਨੇ ਵਿਦਵਾਨਾਂ ਦੀਆਂ, ਰਿਸ਼ੀਆਂ ਮੁਨੀਆਂ ਦੀਆਂ। ਉਹ ਇਹੋ ਜਿਹੇ ਕੰਮ ਕਰਦੇ ਰਹੇ ਨੇ, ਵਿਹਲੇ ਹੁੰਦੇ ਸੀਗੇ। ਆ ਇੱਧਰ ਤਾਂ ਲੱਗੇ ਨਹੀਂ ਸ਼ਬਦ ਵਿਚਾਰ ਨੂੰ, ਮਾਇਆ ਦੇ ਵਿੱਚ ਵੰਡੀਆਂ ਪਾਉਣ ਨੂੰ ਲੱਗੇ ਰਹੇ ਨੇ। ਅਲਝਾਵੇ 'ਚ ਫਸ ਕੇ ਅਲਝਾਵੇ 'ਚ ਫਸੇ ਰਹੇ ਨੇ ਮਾਇਆ ਦੇ ਵਿੱਚ ਰਿਸ਼ੀ ਮੁਨੀ। ਤਾਰਿਆਂ ਦੀਆਂ ਗੱਲਾਂ ਕਰੀ ਗਏ, ਕੀ ਪ੍ਰਭਾਵ ਪੈਂਦਾ? ਹੁਕਮ ਨਹੀਂ ਪਛਾਣਿਆ, ਪ੍ਰਭਾਵ ਹੁਕਮ ਦਾ ਪੈਂਦਾ, ਤੁਸੀਂ ਤਾਰਿਆਂ ਦਾ ਪਾਉਣ ਲੱਗੇ। ਹੁਕਮ ਛੱਡ ਕੇ ਹੋਰ ਮਾਇਆ ਦਾ, ਮਾਇਆ ਤੇ ਪ੍ਰਭਾਵ ਪਾਉਣ ਲੱਗੇ, ਹੋਰੇ ਰਾਹ ਪੈ ਗਏ। ਉਹਦੇ 'ਚ ਕੱਢਣ ਲੱਗੇ ਜੀ ਆਹ ਮਹੂਰਤ ਕੱਢ ਲਓ, ਉਹ ਕੱਢ ਲਓ, ਫਲਾਨਾ ਕੱਢ ਲਓ। ਕੀ ਰਿਜ਼ਲਟ ਕੀ ਹੈ? ਕੁਝ ਵੀ ਨਹੀਂ। ਰਿਜ਼ਲਟ ਕੀ ਹੈ ਮਹੂਰਤਾਂ ਦੇ? ਕੁਝ ਵੀ ਨਹੀਂ। ਜਿਨ੍ਹਾਂ ਦੇ ਮਹੂਰਤ ਨਾਲ ਵਿਆਹ ਕੱਢਦੇ ਉਹਨਾਂ ਦੇ ਵੀ ਉਹੀ ਹਾਲ ਹੈ, ਦੂਜਿਆਂ ਦੇ ਵੀ ਉਹੀ ਹਾਲ ਹੈ, ਫਰਕ ਤਾਂ ਕੋਈ ਪਿਆ ਨਹੀਂ। ਹਾਂਜੀ,